ਬਾਈ ਜੀ, ਇੱਧਰ ਨੂੰ ਕਿੱਧਰ?
ਇੱਧਰ ਅੱਜ ਤੁਹਾਨੂੰ ਨਾ ਇੱਕ ਅਸੀਂ ਕਰੋੜਾਂ ਅਰਬਾਂ ਵਾਲੀ ਮਸ਼ੀਨਰੀ ਦਿਖਾਣੀ ਹੈ, ਜਿਹੜੀ ਬਹੁਤ ਹੀ ਸਪੈਸ਼ਲ ਹੈ।
ਕਰੋੜਾਂ ਅਰਬਾਂ ਦੀ ਹੈ ਇਸ ਥਾਂ ਤੇ?
ਆਹੋ, ਕਰੋੜਾਂ ਅਰਬਾਂ ਦੀ ਮਸ਼ੀਨ ਹੈ।
ਹਾਂ।
ਉਹ ਜਿਹੜਾ ਸਾਡਾ ਇੱਕ
ਹਾਂ।
ਭਰਾ ਕਹਿੰਦਾ ਵੀ ਉਹ ਫਲਾਨੇ ਬੰਦੇ ਨੇ ਰੱਖੀ ਦੀ ਹੈ, ਹੋਰ ਕਿਸੇ ਟਰਾਲੀਆਂ ਵਾਲਿਆਂ ਤੋਂ ਨਹੀਂ ਹੈਗੀ।
ਹਾਂ।
ਸੋ ਉਹ ਦਿਖਾਉਂਦੇ ਆ ਵੀ ਇੱਥੇ ਉਹ ਕਰੋੜਾਂ ਅਰਬਾਂ ਦੀ ਮਸ਼ੀਨ ਆ, ਚੈਸੀਆਂ ਕਿੱਦਾਂ ਬੈਂਡ ਹੁੰਦੀਆਂ।
ਅੱਛਾ,
ਆਜੋ।
ਦਿਖਾਓ ਫਿਰ ਕਿਹੜੀ ਤੁਸੀਂ ਐਸੀ ਮਸ਼ੀਨ ਜਿਹੜੀ ਹੋਰ ਕਿਸੇ ਕੋਲ ਹੈ ਹੀ ਨਹੀਂ ਤੇ ਆਪਣੇ ਕੋਲੇ ਹੈ।
ਹੈ ਹੀ ਨਹੀਂ ਕਿਸੇ ਤੇ। ਉਹ ਤਾਂ ਕਹਿੰਦਾ ਵੀ ਇਹ ਬਹੁਤ ਹੀ ਸਪੈਸ਼ਲ ਡਾਈਆਂ ਲਾਈਆਂ ਹੋਈਆਂ, ਅਸੀਂ ਵੀ ਲਾਈਆਂ ਹੋਈਆਂ ਸਪੈਸ਼ਲ ਡਾਈਆਂ।
ਅੱਛਾ, ਆ ਜਾ ਵੀ ਆ ਜਾ। ਓਏ ਹੋਏ ਹੋਏ, ਆ ਕਿਤੇ ਸੱਪ ਕੱਢਤਾ। ਆ ਜਾ ਵੀ ਸ਼ੇਰਾ,
ਆਹ ਦੇਖੋ ਸਾਡੀ, ਕਹਿੰਦੇ ਹੁੰਦੇ ਨਾ, ਬਸ ਇਹ ਰਿਐਲਿਟੀ ਕੀ ਹੈ ਵੀਡੀਓ ਬਣਾਉਣ ਦੀ।
ਆ ਜਾਓ ਲਾਗੇ ਆ ਜਾਓ। ਹਾਂਜੀ।
ਉਹ ਸਾਡਾ ਇੱਕ ਭਰਾ ਹੈਗਾ ਜਿਹੜਾ ਉਹ ਚੈਨਲ ਤੇ ਜੋ ਵੀ ਉਹਦੇ ਮਨ ਆਏ ਬੋਲ ਦਿੰਦਾ।
ਹਾਂ,
ਕਹਿੰਦੇ ਹੁੰਦੇ ਬੋਲਣਾ ਉਹ ਚਾਹੀਦਾ, ਪਹਿਲੇ ਤੋਲੋ ਉਹਨੂੰ, ਹੈ ਨਾ।
ਪਹਿਲਾਂ ਤੋਲਣਾ ਚਾਹੀਦਾ।
ਉਹ ਬਿਨਾਂ ਵਜ੍ਹਾ ਹੀ ਕੁਛ ਨਾ ਕੁਛ ਬੋਲਦਾ ਰਹਿੰਦਾ। ਜਿਹੜੀਆਂ ਚੀਜ਼ਾਂ ਹੁਣ ਦੇਖੋ, ਆਹ ਕੁਛ ਵੀ ਨਹੀਂ ਹੈ, ਇਹ 5-10 ਹਜ਼ਾਰ ਰੁਪਏ ਦਾ ਜੁਗਾੜ ਨਹੀਂ ਹੈ, 15,000 ਦਾ ਹੋਏਗਾ। ਆਹ ਦੇਖੋ ਬੈਂਡ ਹੋ ਗਏ, ਬੈਂਡ ਪਾਉਣ ਵਾਲਾ ਹੈ ਨਾ, ਕੱਟ ਕੇ ਜਿਹੜਾ ਕਹਿੰਦਾ ਹੈਗਾ ਵੀ ਬੰਦ ਕਰ ਦੇ ਉਹਨੂੰ।
ਅੱਛਾ, ਇਹ ਬੈਂਡ ਪਾਉਣ ਵਾਲਾ ਉਹ ਤਾਂ ਯਾਰ ਵੀਰ ਕਹਿੰਦਾ ਸੀ ਵੀ ਕੱਟ ਕੇ ਉਹ। ਹਾਂ
ਉਹ ਜਿਹੜਾ ਕਹਿੰਦਾ ਸੀਗਾ ਨਾ, ਤੁਹਾਨੂੰ ਪਤਾ ਲੱਗ ਜਾਂਦਾ ਸਾਡੀਆਂ ਗੱਲਾਂ ਤੋਂ ਵੀ ਕਿਹਦੇ ਇੱਕ ਬੋਲਦਾ। ਉਹ ਕਹਿੰਦਾ ਹੈਗਾ ਵੀ ਸਾਰੇ ਟਰਾਲੀਆਂ ਵਾਲੇ ਬੇਵਕੂਫ ਹੈ, ਉਹ ਕੱਟ ਮਾਰ ਕੇ ਭੈਣ ਚੋ ਬਣਾਈ ਜਾਂਦੇ ਆ।
ਹਾਂ ਹਾਂ। ਹੂੰ
ਬੰਦੇ ਨੇ ਕਰੋੜਾਂ ਅਰਬਾਂ ਦੀ ਡਾਈ, ਸਪੈਸ਼ਲ ਡਾਈ ਕਹਿੰਦਾ ਲਿਆਂਦੀ ਹੋਈ ਹੈ, ਜਿਹੜਾ ਬੈਂਡ ਮਾਰਦਾ ਹੈ ਨਾ।
ਹੂੰ ਹਾਂ ਹਾਂ।
ਕੁਝ ਵੀ ਨਹੀਂ ਯਾਰ, ਇਹ ਤਾਂ ਪ੍ਰੈਸ ਤੇ ਲੈ ਉਹ ਲੱਖ ਖੰਡ ਦੀ ਪ੍ਰੈਸ ਆਂਦੀ ਹੈ।
ਹੂੰ
ਸਾਡੇ ਤੋਂ ਪ੍ਰੈਸਾਂ ਵੀ ਹੈਗੀਆਂ, ਪਰ ਕਈ ਵਾਰ ਖੁੱਲੇ ਏਰੀਆ 'ਚ ਇਕੱਠੀਆਂ ਚੈਸੀਆਂ ਬੈਂਡ ਕਰਨੀਆਂ ਹੁੰਦੀਆਂ 40 50 100 100 ਦਾ।
ਹੂੰ।
ਤੇ ਇਹ ਕੀ ਹੈ, ਇੱਕ ਜੈਕ ਲੱਗਿਆ 5-7 ਹਜ਼ਾਰ ਦਾ ਜੈਕ ਹੈ, ਕੋਈ 2-4 ਹਜ਼ਾਰ ਦਾ ਲੋਹਾ ਹੋਏਗਾ, 15,000 ਰੁਪਏ ਦਾ ਸਮਾਨ ਨਹੀਂ ਹੈ, ਹੈਨਾ।
ਕਰੋੜਾਂ ਦਾ ਸਮਾਨ।
ਕਰੋੜਾਂ ਦਾ, ਇਹਨੂੰ ਹੀ ਕਹਿੰਦਾ ਵੀ ਕਰੋੜਾਂ ਦਾ ਹੈ ਨਾ। ਸੋ ਕੁਝ ਵੀ ਨਹੀਂ ਹੈ।
ਅੱਛਾ, ਵੀ ਹੁਣ ਇਹਦੇ ਚ ਕੱਟ ਨਹੀਂ ਪਿਆ, ਬੈਂਡ ਹੋ ਗਿਆ।
ਨਹੀਂ, ਕੱਟ ਤੇ ਬਾਈ ਜੀ ਕੋਈ ਵੀ ਨਹੀਂ ਪਾਉਂਦਾ ਯਾਰ, ਉਹ ਤਾਂ ਬੇਵਕੂਫ ਹੈ, ਕੋਈ ਵੀ ਨਹੀਂ ਪਾਉਂਦਾ ਕੱਟ ਤੇ, ਕੋਈ ਵੀ ਨਹੀਂ ਪਾਉਂਦਾ ਯਾਰ।
ਅੱਛਾ, ਕੋਈ ਵੀ ਨਹੀਂ ਪਾਉਂਦਾ। ਅੱਛਾ,
ਕੱਟ ਨਾਲ ਚੈਸੀ ਥੋੜਾ, ਇਹ ਤਾਂ ਅੱਜ ਤੋਂ 70 ਸਾਲ ਤੋਂ ਜਿਹੜੇ ਲੋਕ ਟਰਾਲੀਆਂ ਬਣਾਉਂਦੇ ਉਹ ਵੀ ਨਹੀਂ ਕੱਟ ਪਾਉਂਦੇ ਯਾਰ। ਉਹ ਤਾਂ ਐਵੇਂ ਜੋ ਉਹਦੇ ਮਨ ਆਏ ਬੋਲੀ ਜਾਂਦਾ ਵੀ ਬਦਨਾਮੀ ਕਰਨ ਨੂੰ।
ਚਲੋ।
ਇਹ ਤਾਂ ਚਲੋ ਪ੍ਰੈਸ਼ਰ ਵਾਲਾ ਹੋ ਗਿਆ। ਇਹ ਤੋਂ ਪਹਿਲੇ ਨਾ ਜਦੋਂ ਪ੍ਰੈਸਾਂ ਨਹੀਂ ਹੁੰਦੀਆਂ ਰਹੀਆਂ ਤਾਂ ਚੂੜੀ ਹੁੰਦੀ ਰਹੀ ਪਈ ਦੀ।
ਹੂੰ ਹੂੰ। ਅੱਛਾ, ਉਹ ਕੱਸਣ ਵਾਲੀ।
ਆਹੋ, ਉਹਦੇ ਨਾਲ ਇਦਾਂ ਉਹਨਾਂ ਨੇ ਲੰਬਾ ਪਾ ਲੈਣਾ, ਜਿੱਦਾਂ ਗੇੜੀ ਨਹੀਂ ਗਿੜਦੀ ਰਹੀ ਬੋਲਦ ਪਾ ਕੇ, ਉਹ ਇਦਾਂ ਘੁਮਾਈ ਜਾਣਾ, ਉਹਦੇ ਨਾਲ ਮੁੜ ਜਾਂਦੀ ਰਹੀ।
ਹੂੰ ਹੂੰ।
ਕੁਝ ਵੀ ਨਹੀਂ ਹੈਗਾ ਨਾ, ਇਹ ਕਿਹੜੀ ਰਾਕਟ ਸਾਇੰਸ।
ਸਮੇਂ ਨਾਲ ਮਤਲਬ ਜੈਕ ਲੱਗ ਗਿਆ।
ਜੈਕ ਲੱਗ ਗਿਆ, ਚਾਹੇ ਹਾਈਡ੍ਰੋਲਿਕ ਪ੍ਰੈਸਾਂ ਹੁੰਦੀਆਂ। ਇਹ ਤਾਂ ਅਸੀਂ ਚਲੋ ਜੁਗਾੜ ਬਣਾ ਲਿਆ ਵੀ ਸਾਨੂੰ ਖੁੱਲੇ ਥਾਂ ਤੇ ਬੈਂਡ ਕਰਨੇ, ਜਿੱਥੇ ਮਰਜ਼ੀ ਲੈ ਜਾਓ। ਹੁਣ ਸਾਡਾ ਇਹ ਨਹੀਂ ਪਤਾ ਗੱਡੀ ਕਿੱਥੇ ਲੋਹੇ ਦੀ ਲਾ ਦੇਣੀ ਹੈ, ਕਦੀ ਉਹ ਕਿੱਲੇ ਚ ਲਾਤੀ, ਕਦੀ ਆਹ ਕਿੱਲੇ ਚ ਲਾਤੀ।
ਹੂੰ ਹੂੰ। ਆਹੋ, ਵੀ ਇਹਨੂੰ ਚੱਕ ਕੇ ਈਜ਼ੀ ਜਿੱਥੇ ਮਰਜ਼ੀ।
ਹਾਂ, ਜਿੱਥੇ ਮਰਜ਼ੀ ਟਰੈਕਟਰ ਨਾਲ ਲੈ ਜਾਓ, ਹਨਾ।
ਅੱਛਾ,
ਜਗ੍ਹਾ ਖੁੱਲੀ ਹੈ। ਹੁਣ ਫੈਕਟਰੀਆਂ ਤੁਹਾਨੂੰ ਪਤਾ ਸਾਡੀਆਂ ਛੋਟੀਆਂ ਹੈ।
ਤੁਸੀਂ ਤਾਂ ਕਰੋੜਾਂ ਦਾ ਸਮਾਨ ਆਵੇ, ਲਿੰਕ ਪਾ ਕੇ ਇੱਥੋਂ ਮਗਰ ਹੀ ਪਾ ਲੈਂਦੇ ਹੋ।
ਹੋਰ ਲਿੰਕਾਂ ਪਾ ਕੇ ਹੋਰ ਇਹ ਰੱਖਣਾ ਪੈਂਦਾ ਨਾ, ਕਿਤੇ ਕੋਈ ਲੈ ਨਾ ਜਾਵੇ ਬਾਹਰੋਂ।
ਆਹੋ। ਭਾਈ, ਸਮਾਨ ਹੀ ਕਰੋੜਾਂ ਦਾ ਤੇ ਹੁਣ ਸਾਂਭਣਾ ਤਾਂ ਪੈਣਾ ਹੀ ਆ ਫਿਰ। ਚਲੋ, ਜੋ ਆਪਾਂ ਨੂੰ ਕੰਮ ਆ ਰਹੀ, ਮਜ਼ਾਕ ਤਾਂ ਆਪਦੀ ਜਗ੍ਹਾ ਰਹੀ, ਉਹ ਵਾਕਈ ਕਰੋੜਾਂ ਦਾ ਜਿਹੜਾ ਆਪ ਚੀਜ਼ ਆਪਣੀ ਵਰਤੋਂ ਚ ਆ ਰਹੀ। ਤੇ ਆਪਾਂ ਕਰੀਏ ਉਧਰ ਸ਼ੁਰੂ।
ਉਹ ਤੇਲ ਲੀਕ ਹੋ ਰਿਹਾ, ਦੇਖੋ ਕਿੱਥੋਂ ਹੋ ਰਿਹਾ। ਚਲੋ ਆ ਜਾਓ।
ਹਾਂ, ਸਤਿ ਸ਼੍ਰੀ ਅਕਾਲ ਅੰਕਲ ਜੀ। ਆ ਮੈਂ ਲੈ ਹੀ ਲਵਾਂ।
ਆਹ ਦਿਓ ਨਾ।
ਅੰਕਲ, ਜਿਹੜੀ ਟਰਾਲੀ ਵੀਰ ਹੋਣਾਂ ਤੋਂ ਤੁਸੀਂ ਬਣਵਾਈ ਆ, ਕਿੰਨੇ ਸਾਲ ਹੋ ਗਏ ਆ?
ਹਾਂਜੀ। 3 ਸਾਲ ਹੋ ਗਏ ਜੀ।
3 ਸਾਲ?
ਹਾਂਜੀ।
ਸੱਚ ਦੱਸਣਾ ਵੀਰੇ ਨੂੰ ਕੋਲੋਂ ਤੁਸੀਂ ਭੁੱਲ ਜਾਓ, ਡਿਲੀਟ ਕਰ ਦਿਓ ਦਿਮਾਗ ਚੋਂ।
ਠੀਕ ਹੈ ਜੀ।
ਚੰਗੀ ਚੱਲੀ ਆ, ਮਾੜੀ ਚੱਲੀ ਆ, ਜਿਵੇਂ ਵੀ ਚੱਲੀ ਉਵੇਂ ਹੀ ਦੱਸਣਾ।
ਔਰ ਕੀ ਫਾਇਦਾ ਕੀ ਉਹਦਾ?
ਹਾਂ, ਉਹਦਾ ਫਾਇਦਾ ਵੀ ਦੱਸ ਦਿਓ।
ਬਹੁਤ ਵਧੀਆ ਟਰਾਲੀ ਚੱਲੀ ਹੈ ਜੀ।
ਵਧੀਆ ਚੱਲੀ?
ਬਹੁਤ ਵਧੀਆ ਦੀ ਡੈਫੀਨੇਸ਼ਨ ਨਹੀਂ ਹੈਗੀ।
ਜਿੱਥੋਂ ਮਤਲਬ ਚਾਰ ਟਰੈਕਟਰ ਟਰਾਲੀ, ਚਾਰ ਪੰਜ ਟਰੈਕਟਰ ਟਰਾਲੀ ਨਹੀਂ ਨਾ ਕੱਢਦੇ, ਉੱਥੋਂ ਕੱਲਾ ਹੀ ਟਰੈਕਟਰ ਟਰਾਲੀ ਕੱਢ ਕੇ ਲਿਆਉਂਦਾ।
ਕੱਲਾ ਕੱਢ ਲਿਆਉਂਦਾ।
ਹਾਂਜੀ।
ਤੁਹਾਡਾ ਫਾਇਦਾ ਹੋਇਆ?
ਬਹੁਤ ਫਾਇਦਾ ਜੀ।
ਪਹਿਲਾਂ ਨਾਲੋਂ ਵੀ। ਆਪਾਂ ਕਾਹਦੀ ਕਾਹਦੀ ਖੇਤੀ ਕਰਦੇ ਆਂ ਜੀ?
ਗੰਨੇ ਦਾ ਵੀ ਕਰੀ ਦੀ ਆ।
ਓਕੇ।
ਝੋਨੇ ਦੀ ਵੀ ਕਰੀ ਦੀ ਆ।
ਠੀਕ ਹੈ ਜੀ।
ਪਹਿਲੇ ਕਿੱਦਾਂ ਟਰੈਕਟਰ ਕੱਢਦੇ ਰਹੇ ਤੇ ਹੁਣ ਕਿੱਦਾਂ ਕੱਢਦੇ ਹੋ?
ਪਹਿਲਾਂ ਤਾਂ ਬਹੁਤ ਮੁਸ਼ਕਲ ਸੀ ਜੀ। ਪੰਜ ਸੱਤ ਟਰੈਕਟਰ ਇਕੱਠੇ ਕਰਨੇ। ਫੇਰ ਉਹਨਾਂ ਦੇ ਵੀ ਜਾਣਾ ਪੈਣਾ। ਜਦੋਂ ਆਪਣੇ ਨਾਲ ਉਹਨਾਂ ਨੇ ਆਉਣਾ ਹੋਵੇ, ਸਾਨੂੰ ਵੀ ਉਹਨਾਂ ਦੇ ਜਾਣਾ ਪੈਣਾ।
ਸਹੀ ਗੱਲ ਹੈ ਜੀ।
ਬੜੀ ਮੁਸ਼ਕਲ ਸੀ। ਹੱਥ ਲਿਬੜੇ ਰਹਿਣੇ, ਕੁੜੀ ਹਵਾ, ਬਹੁਤ ਔਖਾ ਕੰਮ ਸੀ।
ਚਿੱਕੜੋ ਚਿੱਕੜੀ ਥੱਲੇ ਕੰਮ।
ਤੇ ਹੁਣ ਤੇ ਕੋਈ ਗੱਲ
ਹੁਣ ਜਿਵੇਂ ਅੰਕਲ ਟਰਾਲੀ ਜਮਾਂ ਹੀ ਕਈ ਵਾਰੀ ਬੈਠ ਜਾਂਦੀ ਹੈ। ਹਾਂਜੀ। ਤੇ ਪੀਟੀਓ ਦੀ ਟਰਾਲੀ ਉੱਥੋਂ ਨਿਕਲ ਆਉਂਦੀ ਆ ਕਿ ਨਹੀਂ?
ਬੜੇ ਆਰਾਮ ਨਾਲ ਨਿਕਲ ਆਉਂਦੀ ਹੈ ਜੀ, ਬੜੇ ਆਰਾਮ ਨਾਲ ਨਿਕਲ ਆਉਂਦੀ ਹੈ।
ਵੀ ਤੁਸੀਂ ਪੂਰਾ ਇਹਦਾ ਪ੍ਰੈਕਟੀਕਲ।
ਅਸੀਂ 200-200 ਕੁਇੰਟਲ, 250 ਕੁਇੰਟਲ ਗੰਨਾ ਪਾ ਕੇ ਟਰਾਲੀ ਟਰੈਕਟਰ ਕੱਢਿਆ।
ਨਹੀਂ, ਇਹਦੇ 'ਚ ਇਹ ਹੈਗਾ ਵੀ ਦੇਖੋ, ਅਸੀਂ ਇਹ ਕਹਿੰਦੇ ਕਸਟਮਰ ਨੂੰ ਵੀ ਤੁਸੀਂ ਜਿੱਦਾਂ ਸਾਡੇ ਤੋਂ ਆ ਗਏ, ਤੁਸੀਂ ਕਹੋਗੇ ਜੀ ਪੀਟੀਓ ਵਾਲੀ ਟਰਾਲੀ ਕੀ ਕੰਮ ਕਰਦੀ? ਹੁਣ ਮੈਂ ਤੁਹਾਨੂੰ ਕਹਿ ਦਾਂ ਵੀ ਇਹ 250 ਕੁਇੰਟਲ ਗੰਨਾ ਕੱਢ ਦਿੰਦੀ ਆ। ਹੁਣ 250 ਕੁਇੰਟਲ ਤੁਸੀਂ ਉੱਥੇ ਲੱਦ ਦਿਓ ਜਿੱਥੇ ਜ਼ਮੀਨ 'ਚ ਸਾਲਾ ਤਲਾ ਵੀ ਨਾ ਹੋਵੇ।
ਤਲਾ ਨਾ ਹੋਵੇ।
ਫਿਰ ਤੇ ਕੀ ਕਰ ਲੂਗੀ, ਹੈ ਨਾ? ਸੋ ਆਪਾਂ ਇਹ ਕਹਿਣਾ ਵੀ ਜਿੰਨਾ ਵਜ਼ਨ ਤੁਹਾਡੇ ਪੰਜ ਟਰੈਕਟਰ ਕੱਢਦੇ ਆ, ਓਨਾ ਵਜ਼ਨ ਕੱਲਾ ਕੱਢ ਦੂਗਾ।
ਕੱਲਾ ਕੱਢੂਗਾ।
ਹੁਣ ਕਈ ਵਾਰ ਏਦਾਂ ਦੀ ਕੰਡੀਸ਼ਨ ਹੁੰਦੀ, ਪੰਜ ਟਰੈਕਟਰ ਸਾਲੀ ਖਾਲੀ ਟਰਾਲੀ ਨਹੀਂ ਖੇਤ ਚੋਂ ਕੱਢਦੇ।
ਨਹੀਂ ਕੱਢਦੇ।
ਮੈਂ ਕਹਿੰਦਾ 200, ਇਹ ਕਿਹੜਾ ਮਲਕੀਤ ਹੋਣਾਂ ਨੇ ਕਿਹਾ ਸੀਗਾ ਜੀ 200, ਹਨਾ, ਕੱਢ ਦਿਓ। ਜਿੱਦਾਂ ਇੱਕ ਵਾਰ ਨਾ ਕੋਈ ਬੰਦੇ ਦੋ ਸਿਆਣੇ ਬੈਠੇ ਹੁੰਦੇ ਛੱਪੜ ਦੇ ਕਿਨਾਰੇ, ਤੇ ਉਹ ਕੋਈ ਬੰਦਾ ਜੀਪ ਵਾਲਾ ਆਂਦਾ, ਉਹ ਕਹਿੰਦਾ, "ਬਜ਼ੁਰਗੋ, ਜੀਪ ਲੰਘ ਜੂਗੀ?" ਕਹਿੰਦਾ, "ਲੰਘ ਜੂਗੀ, ਲੰਘ ਜੂਗੀ।" ਉਹ ਜੀਪ ਲੰਘਾਂਦੇ, ਜੀਪ ਡੁੱਬ ਜਾਂਦੀ, ਬੜੇ ਤਰਕਿਆਂ ਤੇ ਆ ਕੇ ਬਜ਼ੁਰਗ ਨੂੰ ਫੜ ਲੈਂਦੇ। ਕਹਿੰਦਾ, "ਤੂੰ ਤਾਂ ਬਾਪੂ ਕਹਿੰਦਾ ਸੀਗਾ ਭੈਣ ਚੋ ਲੰਘ ਜੀ, ਸਾਨੂੰ ਤਾਂ ਮਰਵਾਤਾ।" ਕਹਿੰਦਾ, "2000 ਬੱਤਖਾਂ ਹੁਣੇ ਲੰਘੀਆਂ।" ਮੈਂ ਕਿਹਾ, "ਬੱਤਖਾਂ ਲੰਘੀਆਂ, ਜੀਪ ਵੀ ਲੰਘ ਜਾਣੀ।" ਹੁਣ ਇਹ ਕਹਿਣ ਵੀ ਜੈਲਦਾਰਾਂ ਨੇ ਕਹਿ ਤਾ 200 ਆ। ਸੋ ਕੰਡੀਸ਼ਨ ਆ, ਜਿੱਥੋਂ ਪੰਜ ਕੱਢਦੇ, ਉੱਥੋਂ ਕੱਲਾ ਕੱਢ
ਬਹੁਤ ਵਧੀਆ ਲੰਘਦਾ ਯਾਰ।
ਉੱਥੋਂ ਕੱਲਾ ਕੱਢ ਦੂਗਾ।
ਬਹੁਤ ਵਧੀਆ ਕੱਢੂਗਾ।
ਹੁਣ ਕਿੱਧਰ ਆਏ ਤੁਸੀਂ ਅੱਜ?
ਅਸੀਂ ਵੀ ਇਹ ਸਪੀਡ ਲਵਾਉਣੀ ਟਰਾਲੀ ਨੂੰ।
ਅੱਛਾ, ਕਿਹੜਾ ਪਿੰਡ ਬਾਈ?
ਜਾਗੋਵਾਲ।
ਅੱਛਾ, ਜਾਗੋਵਾਲ ਰੋਡ।
ਇਹਨਾਂ ਅੰਕਲ ਹੋਣਾਂ ਟਰਾਲੀ ਨੂੰ ਪੀਟੀਓ ਲਵਾਉਣੀ ਆ।
ਹਾਂਜੀ।
ਕਿਹੜਾ ਏਰੀਆ ਆਪਣਾ?
ਗੁਰਦਾਸਪੁਰ ਡਿਸਟ੍ਰਿਕਟ।
ਗੁਰਦਾਸਪੁਰ।
ਗੁਰਦਾਸਪੁਰ।
ਡਿਸਟ੍ਰਿਕਟ ਗੁਰਦਾਸਪੁਰ। ਠੀਕ ਆ ਬਾਈ ਜੀ। ਓਕੇ ਅੰਕਲ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ। ਹਾਂ, ਇਹ ਆ ਬਾਈ ਆਪਣੇ ਜਿਵੇਂ ਕੰਮ ਕਰਦਾ ਪਿਆ ਹਿਸਾਬ ਕਿਤਾਬ। ਹਾਂ। ਇਹ ਥੋੜ੍ਹਾ ਜਿਹਾ ਮੈਨੂੰ
ਦੇਖਣ ਨੂੰ ਕੀ ਲੱਗਦਾ ਕੁਛ?
ਹਾਂ, ਮੈਂ ਸਪੈਸ਼ਲ ਤਾਂ ਹੀ ਰੋਕ ਕੇ ਮੈਂ ਕਿਹਾ।
ਗੋਪੀ, ਇੱਧਰ ਆ, ਇੱਧਰ।
ਹਾਂਜੀ।
بھا جی نوں بلا، گل کر۔ ہیں؟ گل تے سن اک میری، چل میری گل سن لے۔ آ لاگے آ جا، چل۔ تیرا نام کی اے؟ ہیں؟
ہاں جی۔
نام کی تیرا؟
گرپریت۔
ہیں؟
گرپریت۔
گرپریت، اچھا، تے پنڈ کیہڑا تیرا؟ ہیں؟ پنڈ دا نہیں پتا تینوں؟ ہیں؟ ایتھے کی کردا؟ ایتھے کی کردا توں کم؟
ہاں جی۔
ایتھے کم کی کی کردا توں؟ ہیں؟
ہاں جی۔
کم کی کردا ایتھے توں؟
نہیں،
کم کردا کی توں؟
ابا ایکسل۔
ਅੱਬਾ ਦਾ ਐਕਸਲ ਪਾਉਣਾ۔ کنی تنخواہ ملدی تینوں؟
9000۔
9000؟
ہاں جی۔
مطلب ایہدا ایہہ اے وی ایہہ منڈا چلو ساڈے پنڈ دا ای اے، زمینداراں دا منڈا اے تے تھوڑا جیہا ਬਾਈ ਬਰਥ ایہہ سدھا اے۔ تے ایہہ ساڈے توں، میں مطلب ویڈیو راہیں ایہہ ਮੈਸੇਜ دینا چاہنا اپنے خاص کر کے پنڈاں دے لوکاں نوں، کسے وی جیہڑی ایریے دی ڈویلپمنٹ اے جاں گروتھ اے نا، اوہ کارپوریٹ توں ہوندی اے، کمپنیاں توں ہوندی اے، فیکٹریاں توں ہوندی اے۔ ہر بندے نوں سرکار سرکاری نوکری نہیں دے سکدی۔
نہیں دے سکدی۔
ٹھیک اے۔ سو جے ساڈے ਪਿੰਡਾਂ ਦੇ وچ، تسیں لدھیانہ دیکھو کنا ڈویلپ اے، گھر گھر فیکٹریاں، چھوٹے چھوٹے کم آ، لوک کم کردے آ نا۔ ہن ایہی منڈا، ایہنوں اسیں 10,000 روپیہ دیندے آں، 1000 ودھا تی۔ ایہہ 3 سال پہلے ساڈے توں آیا سی، ایہنوں پنڈ دا نام وی نہیں پتا۔ ٹھیک اے۔ جدوں ایہہ آیا سی، ایہنوں فون نہیں چلانا آندا سی، ٹریکٹر نہیں چلانا آندا، کچھ نہیں پتا سی۔ آ جانا، ٹرالی تھلے لک جانا۔ ویاہ ہویا ویسے ایہدا، گھر تے آ، چلو 5 کلے پیلی وی اے ایہدی۔
Very good.
تے ہن 3 کو سال ہو گئے ساڈے توں، ایہہ ٹریکٹر وی چلا لیندا۔
اوکے۔
آہ جیہڑے ایکسل ایہنے پانے آ، ہباں ایہنے کھولنیاں، بیرنگ ایہنے پانے آ، گریس ایہنے کرنی اے۔ ایہدا اک رول اے وی ایہنے تے ایکسل والا کم ایہدا اے، ونڈیا۔
وی ایہنے ای کرنا۔
ایہنے ای کرنا۔ ایہنے نہ کسے نوں کرن وی نہیں دینا۔ نہ ایہدی کدی گلاسی گواچی چاہ والی، نہ ایہدا کدی چابی گواچی اے، نہ پانا گواچا اے، نہ ایہنے کسے نوں دینا اے۔ ٹھیک اے۔
ویری گڈ یار۔
ایہنے چین ایہنے اپنے رکھے ہونے آ، اور جدوں مکن والے ہونے آ، ایہہ پہلا بندہ ایہنے ایڈوانس دسنا۔ نہیں تاں ساڈے سسٹم اے، جدوں کوئی چیز مک گئی تے بندہ کہنا مک گئی، ایہنے کہنا تھوڑے رہ گئے، تھوڑے رہ گئے، منگاؤ۔ فیر دو وار، فیر تن وار، ایہہ سانوں گالاں وی کڈھنیاں مڑ کے۔ منگاندا نہیں۔ فیر جے نہ آوے، فیر ساڈے گھرے ممی نوں جا کے کہندا کہ بھا جی میرا سامان نہیں منگا کے دیندا۔ ٹھیک اے۔ ایہدا کی جداں ای ایہنے نا کس دتے تے ایہنے تیل پانا ہوندا حصے چ۔ ہن جدوں ٹرالیاں ساڈیاں سیزن چ دو وی جاندیاں، تن وی جاندیاں، جاں ایہہ سانوں پتا نہیں لگدا رات نوں 10 وجے پایا۔ ایہنوں اسیں کہیا وی کپڑا بنھ دینا، جیہڑا فلنگ پلگ اے نا، اوہدے تے کپڑا بنھ دینا۔ سو کپڑا بنھیا، ایہدا مطلب تیل پیا ہویا۔ ٹرالی جدوں جانی، گرمیت ہوئے، میں ہویا، ساڈے فورمین، دیکھیا کپڑا بنھیا، ایہدا مطلب تیل پیا۔ پچھلے 3 سالاں دا زیرو فیلیئر اے۔ آہ بندہ ساڈا ٹائر پسدا، دو تن ٹائراں والے آ۔ ہن سانوں ایہہ نہیں پتا لگدا وی ٹائر کسے کہ نہیں کسے۔ ایہناں نوں 3 سال دا میں کہنا وی جدوں تسیں ٹائر کس دوگے تاں دھاگا بنھ دیا کرو۔ ایہہ بنھدے، جی کیتا، نہیں تے نہیں، ایہہ نہیں مندے۔ پر ایہہ بندے نوں جیہڑے ای رول دستا نا، اوہ ٹریکٹر آؤگا، سٹارٹ کروگا، پہلے اوہ چ پانی پاؤگا۔
پتھر تے لیک اے۔
موڑ تے جاؤگا تے اوہدا پہلے ہارن ماروگا۔ اچھا۔ ہاں، تے اوہی اے نا وی ایہہ ویسے تسیں کہو گے سڑک وی نہیں ٹپ سکدا۔
اینا سدھا سیگا، ہے نا۔ پر ہن ایہہ بابے دی مہر نال کوئی ایتھے منڈیاں چ رہندا، گلاں باتاں کردا، شرارتاں کردا، ایہنوں 10,000 تنخواہ دیندے آں، ٹھیک اے۔ ہے ایہہ 27، 28 سال دا، 30 سال دا، دیکھن نوں تھوڑا لگدا۔ پر میں اس ویڈیو راہیں ایہہ کہندا وی جیہڑی ساڈی انڈسٹری ہوندی اے، بیسیکلی روزگار لوکاں نوں، چلو ساڈی تاں بہت چھوٹی اے، سونالیکا لگی، تہاڈے لدھیانے کمپنیاں، فریدآباد کمپنیاں، سو ساڈے پنڈاں دے وچ وی انڈسٹری ہونی چاہیدی اے۔ بھلے پنڈاں دیاں پنچایتاں زمین دے دے کسے نوں 50 سال دے لیز تے وی لیاؤ، کھولو فیکٹری۔ اوہدے چ کچھ نہ کچھ 10، 20، 30% بندیاں نوں تاں، چلو سارے بندے تاں نہیں پنڈ دے رکھ سکدے، کچھ نالج والے باہروں وی لیانے پیندے آ۔ فیر پنڈ چ لوک رہندے آ، گھر کرائے تے، ددھ لیندے آ، دکان دا سامان لیندے آ، کوئی میٹ کھاندا، کرایہ دیندے، بساں والیاں نوں روزگار ملدا، فون دے ری چارج کران جاندے آ، ہے نا۔ سو اینڈ آف the ਡੇ ਕੰਪਨੀਆਂ ਨਾਲ, ਫੈਕਟਰੀਆਂ ਨਾਲ ਹੀ ਕਿਸੇ ਦੇਸ਼ ਦੀ ਜਾਂ ਕਿਸੇ ਏਰੀਏ ਦੀ ਤਰੱਕੀ ਹੁੰਦੀ ਐ। ہن ایہنوں 10,000 ملدا، سویرے آندا روٹی کھا کے، آہ سامنے گھر آ سڑک ٹپدے ای، 1 وجے چل جاندا۔ فیر مطلب ایہنوں ٹائم دیکھنا دا، پر 1 وج کے 1 منٹ آ تاں وی ایہدا 1 ای آ، جے 1 وج کے 59 ਮਿੰਟ آ تاں تاں وی 1 ای آ۔
اچھا، اوہ 1 آ، 1 ای آ۔
1 ای آ، مطلب 1 وجے
آ تے 2 وج کے بھاویں 59 ਮਿੰਟ ای ہو گئے۔
ٹائم کنا ہویا گوپی، دسیں۔
او بلے وی لے۔
ایہہ کاہلئی لفافہ کاہلئی رکھیا؟ ہیں؟ لفافہ کاہلئی رکھیا؟
آ دو، ایہہ وجے، ایہہ وجے، ایہہ وجے 3۔
3 وج کے 43 ਮਿੰਟ آ تے ایہنے 3 ای، 3 ای دسنا۔
ایہہ آ نا، ایہہ ایتھے آ نا 4۔ 7 تے 4 ٹائم۔
تے مینوں فون لا دے نا توں، میرا نمبر لا ہاں، کتھے آ؟
نمبر نہیں پتا۔
ڈائل کر ہاں، کتھے آ؟ گرمیت بھا نوں فون کر مینوں۔ نکے نوں فون کریں نا، گل کرنی، میرے توں فون نہیں ہیگا۔
نمبر۔
تے توں اپنا نمبر دے دے ہاں بھا جی نوں۔ ہیں؟ دینا نمبر کہ نہیں؟
نہیں۔
جیوندا رہ، جیوندا
مطلب اوہی آ وی ودھیا منڈا، رب دا روپ آ۔
چڑھدیاں کلاں کرے، ہے نا۔ ٹھیک آ ویرے، اوکے بائی۔ چلو جی۔ جیلدار بائی دیاں نا تسیں ویڈیو دیکھ لئیاں ہونیاں، میں پہلاں وی اپلوڈ کریاں نیں۔ آہ بائی دی اپنی فیکٹری آ، مطلب پلانٹ۔ بائی دا کم مینوں تاں بہت زیادہ چنگا لگا، سرا جیہنوں آپاں کہہ دیندے آں۔ وی اج تک میں نہیں دیکھی وی ٹرالی بنن توں پہلاں کدے ٹرالی نوں پینٹ ہویا ہووے۔ جے کدے کسے نے دیکھیا تے مینوں دسیو ضرور۔ اک آہ دیکھیو، آہ ویر کی کردا وی جیہڑی لوہے دے اپر پالش نہیں ہوندی، وی پالش نوں اتار کے آہ دیکھ لو، گرائنڈر ماردا پیا ویر اپنے اوہدے نال، کی کہہ دیندے آپاں، گرائنڈر جاں کی اوہنوں کہہ دیندے، ریگمار، اوہدے نال پوری پالشنگ اتار کے تے فیر ایہنوں مطلب صاف صفائی کر کے فیر پرائمر وجنا۔ تے آہ بش دیکھ لو تسیں، میں کہندا ایڈے ایڈے بش وی نہیں آپاں دیکھے وی ہک کتے ساری عمر چلے جے نا، فیر ہک دا پورا سائز ہوندا وی ایہہ نہیں وی کتے تہاڈی ودھ گھٹ گھس جو، نا مجال۔
ਫੇਰ ਆਹ ਦੇਖੋ ਤੁਸੀਂ, ਸਾਈਡ ਵਾਲੀ ਜੇਹੜੀ ਆਪਣੀ ਚਾਦਰ ਆ, ਉਹਦੀ ਚੜ੍ਹਾਈ ਵੀ ਉੱਪਰ ਕਿੰਨੀ ਆ ਤੇ ਥੱਲੇ ਫਰਸ਼ ਦੇਖ ਲਓ, ਤੇ ਕਟਿੰਗ ਨਹੀਂ ਕੀਤੀ। ਆਹ ਦੇਖ ਲਓ, ਫਰਸ਼ ਵਾਲੀ ਚਾਦਰ ਸਿੱਧੀ ਆ, ਜੇਹੜੀ ਸਾਈਡਾਂ ਤੋਂ ਫੋਲਡ ਹੋਣੀ, ਉਹ ਵੀ ਓਦਾਂ ਈ ਆ। ਯਾਰ, ਬੰਦਾ ਨਾ ਜਿਵੇਂ ਰੂਹ ਨਾਲ ਕੰਮ ਨਹੀਂ ਕਰਦੇ ਹੁੰਦੇ, ਤਸੱਲੀ ਨਾਲ। ਤੇ ਇੱਕ ਚੀਜ਼ ਹੋਰ, ਇਹ ਪੇਂਟ ਆ ਦੇਖ ਲਓ, ਜਿਵੇਂ ਹੁਣ ਲੋਹਾ ਆਪਣੇ ਪੱਤੀ ਸਾਈਡ ਵਾਲੀ ਉੱਪਰ ਚੜ੍ਹ ਗਈ ਆ, ਜੇ ਇਸ ਚੀਜ਼ ਨੂੰ ਆਪਾਂ ਟਾਂਕਾ ਲਾ ਦਈਏ ਤੇ ਪੇਂਟ ਤਾਂ ਸਾਰੀ ਉਮਰ ਹੀ ਨਹੀਂ ਹੋਣਾ। ਇਹ ਪਹਿਲਾਂ ਪੇਂਟ ਕਰਨ ਦਾ ਕਾਰਨ ਹੀ ਇਹ ਆ ਵੀ ਟਰਾਲੀ ਦੀ ਲਾਈਫ ਵਧੇ। ਇੱਕ ਆਹ ਚੀਜ਼ ਦੇਖ ਲਓ ਹੁਣ, ਲੱਖ ਟਰਾਲੀ ਮੈਂ ਕਹਿਣਾ ਥੱਲੇ ਲੱਗ ਜੇ ਤੇ ਆਪਣੀ ਆਹ ਪੌਣੀ ਖਰਾਬ ਹੋ ਜੇ, ਮਤਲਬ ਹੀ ਨਹੀਂ। ਸਾਰੀ ਉਮਰ ਦੇ ਕੰਮ ਆ ਯਾਰ, ਸਾਰੀ ਉਮਰ ਦੇ। ਕੋਕਾ ਪੀਸ ਆ, ਮਗਰਲੇ ਲੌਕ ਚੈੱਕ ਕਰ ਲਓ ਤੁਸੀਂ, ਕਿੰਨੀ ਸੋਧ ਨਾਲ ਬਣੇ ਆ। ਫੇਰ ਆਹ ਜਿਹੜਾ ਆਪਣਾ ਡਾਲਾ ਵਾ, ਇਹਦੇ ਅੰਦਰ ਵੀ ਪਾਈਪ ਦਿੱਤੀ ਆ, ਪਾਈਪ, ਇਹ ਸੌਰੀ ਪਾਈਪ ਨਹੀਂ, ਐਂਗਲ, ਪੱਤੀ, ਕਿਉਂਕਿ ਆਪਾਂ ਕਈ ਵਾਰੀ ਧੱਕਾ ਧੁੱਕਾ ਲਾ ਲੈਂਦੇ ਆਂ, ਹਨਾ, ਤੇ ਡਾਲਾ ਆਪਣਾ ਵਿੰਗਾ ਹੋ ਜਾਂਦਾ। ਇਹਦੇ ਨਾਲ ਵਿੰਗਾ ਵੁੰਗਾ ਨਹੀਂ ਹੋਊਗਾ। ਤੁਹਾਨੂੰ ਦੱਸੀ ਜਾਂਦਾ ਵੀ ਕੋਕੇ, ਪੂਰੇ ਕੋਕੇ ਜੜੇ ਆ, ਜਿਹਨੂੰ ਆਪਾਂ ਕਹਿੰਦੇ ਨਾ ਕੋਕਾ ਪੀਸ, ਉਹ ਕੰਮ ਆ ਪੂਰਾ ਤਸੱਲੀ ਵਾਲਾ। ਤੇ ਫੇਰ ਆਹ ਆਪਣੇ ਫਿਰਕੀਆਂ ਵਾਲੇ ਵੇਖ ਲਓ ਤੁਸੀਂ, ਫਿਰਕੀਆਂ ਲਾ ਲਓ, ਪੌਣੀਆਂ ਲਾ ਲਓ, ਇਹਨੂੰ ਕੁਛ ਨਾ ਕੁਛ ਕਹਿ ਦਿੰਦੇ ਆਪਾਂ। ਇਹ ਵੀ ਬੁਸ਼ ਲਾ ਕੇ ਆ ਅੰਦਰ, ਕਿੱਡੇ ਕਿੱਡੇ ਲੰਮੇ ਬੁਸ਼ ਆ, ਇਹ ਨਹੀਂ ਹੈ ਕਿ ਵੀ ਪਤਲਾ ਜਿਹਾ ਸਰੀਆ ਨਾ। ਯਾਰ, ਨਿੱਕੀ ਤੋਂ ਨਿੱਕੀ ਚੀਜ਼ ਤੁਸੀਂ ਨਾ ਬਰੀਕੀ 'ਚ ਚਲੇ ਜਾਓ, ਬਰੀਕੀ 'ਚ ਜਮਾਂ, ਉਹ ਵੀ ਕੋਕਾ ਵਾ। ਬਾਕੀ।